ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਤਸਵੀਰਾਂ ਦੇਖ ਸਕਦੇ ਹੋ ਜਲੰਧਰ ਦੇ ਇੱਕ ਜੁਐਲਰੀ ਦੁਕਾਨ ਦੀ ਆ ਰਹੀਆਂ ਨੇ, ਜਿੱਥੇ ਤਸਵੀਰਾਂ ਸਵੇਰ ਦੇ ਟਾਈਮ ਹੋਈ ਇੱਕ ਨਕਾਬਪੋਸ਼ ਤਿੰਨ ਲੁਟੇਰਿਆਂ ਵੱਲੋਂ ਹੱਥ ਬੰਦੂਕ ਦੇ ਤੇਜ਼ਧਾਰ ਹਥਿਆਰਾਂ ਨਾਲ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸੀਸੀਟੀਵੀ ਦੇ ਵਿੱਚ ਘਟਨਾ ਕੈਦ ਹੋ ਰਹੀ ਹੈ। ਦੁਕਾਨਦਾਰ ਦੇ ਮਾਲਕ ਨੇ ਦੱਸਿਆ ਕਿ ਹਰ ਰੋਜ਼ ਦੀ ਤਰ੍ਹਾਂ ਸਵੇਰ ਸਮੇਂ ਦੁਕਾਨ ਉੱਪਰ ਬੈਠਾ ਸੀ, ਅਚਾਨਕ ਹੀ ਤਿੰਨ ਨਕਾਬਪੋਸ਼ ਬੰਦੇ ਆਉਂਦੇ ਹਨ, ਜਿਸ ਦੇ ਨਾਲ ਉਹਨਾਂ ਨੂੰ ਸਾਰਿਆਂ ਨੂੰ ਦੁਕਾਨ ਦੇ ਅੰਦਰ ਵਾੜ ਕੇ ਲੁੱਟ ਖੋਹ ਦੀ ਵਾਰਦਾਤ ਕਰਦੇ ਹਨ। ਜਿੰਨੇ ਪੈਸੇ ਸਨ ਉਹਨਾਂ ਨੂੰ ਕਢਵਾਏ ਤੇ ਲੱਖਾਂ ਦਾ ਸਮਾਨ ਵੀ ਲੈ ਕੇ ਰਫੂ ਚੱਕਰ ਹੋ ਗਏ ਹਨ। ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ ਤੇ ਸੀਸੀਟੀਵੀ ਨੂੰ ਖੰਗੋਲਿਆ ਜਾ ਰਿਹਾ ਹੈ ਅਤੇ ਜਲਦ ਹੀ ਗ੍ਰਿਫਤਾਰੀ ਕਰਨ ਦੇ ਵਾਅਦਾ ਤਾਂ ਕੀਤਾ ਜਾ ਰਿਹਾ ਹਨ। ਪਰ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਜੇ ਇਹ ਜਿਹੀਆਂ ਘਟਨਾਵਾਂ ਦਿਨ ਦਿਹਾੜੇ ਹੋਣ ਲੱਗ ਗਈਆਂ ਤਾਂ ਆਮ ਲੋਕ ਕਿੱਥੇ ਜਾਣਗੇ? ਇਸ ਨੂੰ ਲੈ ਕੇ ਇੱਕ ਸਵਾਲੀਆ ਨਿਸ਼ਾਨ ਪੈਂਦਾ ਨਜ਼ਰ ਆਉਂਦਾ ਹੈ, ਕਿਉਂਕਿ ਜਲੰਧਰ ਦੇ ਇਹ ਪੌਸ਼ ਏਰੀਏ ਦੇ ਵਿੱਚ ਇਹੋ ਜਿਹੀ ਘਟਨਾਵਾਂ ਹੋਣਾ ਇੱਕ ਆਮ ਜਿਹੀ ਗੱਲ ਨਜ਼ਰ ਨਹੀਂ ਆ ਰਹੀ, ਕਿਉਂਕਿ ਇੱਕ ਸੁਨਿਆਰੇ ਦੀ ਦੁਕਾਨ ਸਵੇਰ ਦੇ ਸਮੇਂ ਇਹੋ ਜਿਹੀ ਵਾਰਦਾਤ ਹੋਣਾ ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਹੁੰਦਾ ਹੈ ਕਿ ਲੋਕਾਂ ਨੂੰ ਕਾਨੂੰਨ ਦਾ ਕੋਈ ਖੌਫ ਨਹੀਂ। ਤਸਵੀਰਾਂ ਵੀ ਦੇਖ ਸਕਦੇ ਹੋ, ਲੋਕ ਸਾਹਮਣੇ ਸਾਡੇ ਦੁਕਾਨ ਦੇ ਬਾਹਰ ਖੜੇ ਵੀ ਨਜ਼ਰ ਆ ਰਹੇ ਹਨ, ਪਰ ਉਸ ਟਾਈਮ ਕੋਈ ਵੀ ਉਸ ਦੀ ਵਿਰੋਧ ਨਹੀਂ ਕਰ ਰਿਹਾ, ਕਿਉਂਕਿ ਦੁਕਾਨਦਾਰ ਉਸ ਟਾਈਮ ਇਕੱਲਾ ਹੁੰਦਾ ਹੈ ਜਿਸ ਟਾਈਮ ਇਹ ਵਾਰਦਾਤ ਹੁੰਦੀ ਤੇ ਸੀਸੀਟੀਵੀ ਦੀ ਘਟਨਾ ਨੂੰ ਅੰਜਾਮ ਦਿੰਦੇ ਹਨ। ਇੱਕ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਹਨ ਕਿ ਕਿਵੇਂ ਨਕਾਬਪੋਸ਼ ਲੁਟੇਰੇ ਕਿਵੇਂ ਸਮਾਨ ਵਿੱਚੋਂ ਸੋਨੇ ਦੇ ਸਮਾਨ ਕੱਢ ਕੇ ਕਿਵੇਂ ਭਰਦੇ ਖੋਹ ਰਹੇ ਨਜ਼ਰ ਆ ਰਹੇ, ਕਿਵੇਂ ਹਾਰ ਕੱਢੇ ਜਾ ਰਹੇ ਹਨ। ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਕਿ ਇਹਨਾਂ ਨੂੰ ਕਾਨੂੰਨ ਦਾ ਕੋਈ ਖੌਫ ਜਾਂ ਪੁਲਿਸ ਦੀ ਕੋਈ ਵੀ ਇਹਨਾਂ ਨੂੰ ਡਰ ਭੌ ਨਹੀਂ। ਇਸ ਨੂੰ ਲੈ ਕੇ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਹੈ। ਦੁਕਾਨਦਾਰ ਵਪਾਰੀ ਵੱਲੋਂ ਇਸ ਤਰ੍ਹਾਂ ਹੋ ਰਹੀਆਂ ਘਟਨਾਵਾਂ ਦੇ ਨਾਲ ਬਹੁਤ ਹੀ ਨਿੰਦਣਯੋਗ ਹੈ। ਕਦੇ ਕੁਝ ਦਿਨ ਪਹਿਲਾਂ ਮਾਨਸਾ ਦੀ ਇੱਕ ਦੁਕਾਨ ਦੇ ਉੱਤੇ ਇੱਕ ਫਾਇਰਿੰਗ ਹੁੰਦੀ ਹੈ ਅਤੇ ਹੁਣ ਫਿਰ ਜਿਵੇਂ ਜਲੰਧਰ ਦੇ ਵਿੱਚ ਇਸ ਘਟਨਾ ਨੇ ਇੱਕ ਆਪਣੇ ਆਪ ਦੇ ਵਿੱਚ ਵਪਾਰੀਆਂ ਦੇ ਵਿੱਚ ਪੰਜਾਬ ਵਿੱਚ ਸਹਿਮ ਦਾ ਮਾਹੌਲ ਪਾਇਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਹੱਥ ਦੇ ਵਿੱਚ ਗੰਨ ਫੜੀ ਵੀ ਨਜ਼ਰ ਆ ਰਹੀ ਹੈ। ਸੀਸੀਟੀਵੀ ਦੇ ਵਿੱਚ ਘਟਨਾ ਕੈਦ ਹੋਈ ਹੈ, ਜੋ ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ। ਕਿਵੇਂ ਦੁਕਾਨਦਾਰ ਹੱਥ ਬੰਨੀ ਖੜਾ ਨਜ਼ਰ ਆ ਰਿਹਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਘਟਨਾ ਨੂੰ ਵਾਰਦਾਤ ਨੂੰ ਸਵੇਰ ਦੇ ਸਮੇਂ ਅੰਜਾਮ ਦਿੱਤਾ ਗਿਆ, ਕਿਉਂਕਿ ਜੋ ਸੀਸੀਟੀਵੀ ਲੱਗੇ ਸੀ ਉਸ ਦੇ ਵਿੱਚ ਇਹ ਘਟਨਾ ਕੈਦ ਹੋਈ ਹੈ। ਤਸਵੀਰਾਂ ਤਕਰੀਬਨ ਸਵੇਰੇ 10:30 ਵਜੇ ਦੀਆਂ ਦੱਸੀਆਂ ਜਾ ਰਹੀਆਂ ਹਨ, ਜੋ ਕਿ ਇਹ ਘਟਨਾ ਨੂੰ ਵਾਰਦਾਤ ਹੋਈ ਹੈ ਤੇ ਦੁਕਾਨਦਾਰ ਭੱਜ ਕੇ ਜਾਂਦਾ ਤੇ ਬਾਹਰ ਜਾ ਕੇ ਰੌਲਾ ਪਾਉਣਾ ਸ਼ੁਰੂ ਕਰਦਾ ਹੈ। ਵਿਜੇ ਜੁਐਲਰਸ ਦੀ ਨਾਮ ਤੇ ਦੁਕਾਨ ਸੀ ਜਿਸ ਤੇ ਘਟਨਾ ਹੋਈ ਹੈ। ਇੱਕ ਆਪਣੇ ਆਪ ਦੇ ਵਿੱਚ ਸਹਿਮ ਦਾ ਮਾਹੌਲ ਲੋਕਾਂ ਦੇ ਵਿੱਚ ਪਾਇਆ ਜਾ ਰਿਹਾ ਹੈ। ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਇੱਕ ਦਹਿਸ਼ਤ ਬਣਦੀ ਜਾ ਰਹੀ ਹੈ, ਕਿਉਂਕਿ ਜਿੱਥੇ ਗੱਲ ਕਰੀਏ ਤਾਂ ਪੁਲਿਸ ਬਲਾਂ ਵੱਲੋਂ ਆਪਣੇ ਕਾਰਵਾਈਆਂ ਜ਼ਰੂਰ ਕੀਤੀਆਂ ਜਾ ਰਹੀਆਂ ਹਨ, ਪਰ ਜਿੱਥੇ ਗੱਲ ਕਰੀਏ ਤਾਂ ਸੂਬੇ ਭਰ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਕਮੀ ਹੋਣਾ ਵੀ ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ, ਕਿਉਂਕਿ ਅਗਰ ਸਵੇਰੇ 10:30 ਵਜੇ ਜੀ ਘਟਨਾ ਹੁੰਦੀ ਹੈ ਤਾਂ ਲੋਕ ਕਿਵੇਂ ਵਪਾਰ ਕਰਨਗੇ, ਕਿਵੇਂ ਕੰਮਕਾਰ ਚੱਲੇਗਾ, ਇਸ ਨੂੰ ਲੈ ਕੇ ਇੱਕ ਸਵਾਲੀਆ ਨਿਸ਼ਾਨ ਪੈਦਾ ਹੁੰਦਾ ਨਜ਼ਰ ਆ ਰਿਹਾ ਹੈ। ਕਿਉਂਕਿ ਸੀਸੀਟੀਵੀ ਦੀ ਹੋਈ ਘਟਨਾ ਵਿੱਚ ਦੇਖ ਸਕਦੇ ਹੋ ਕਿਵੇਂ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਜਾ ਰਿਹਾ ਤੇ ਲੋਕਾਂ ਦੇ ਵਿੱਚ ਆਪਣੇ ਆਪ ਦੇ ਵਿੱਚ ਇੱਕ ਸਹਿਮ ਦਾ ਮਾਹੌਲ ਬਣ ਚੁੱਕਿਆ ਹੈ। ਹੁਣ ਪੁਲਿਸ ਵੱਲੋਂ ਪਰ ਫੋਰੈਂਸਿਕ ਟੀਮਾਂ ਵੱਲੋਂ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਪੁਲਿਸ ਖੰਗੋਲਣ ਲੱਗੀ ਹੈ ਤੇ ਜਲਦੀ ਇਸ ਸੰਬੰਧੀ ਉਹਨਾਂ ਨੇ ਕਿਹਾ ਕਿ ਬਣਦੀ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਇਲਾਕੇ ਦੇ ਸੀਸੀਟੀਵੀ ਕੈਮਰੇ ਫਰੋਲੇ ਜਾ ਰਹੇ ਹਨ, ਦੇਖਿਆ ਜਾ ਰਿਹਾ ਵੀ ਕਿਵੇਂ ਘਟਨਾ ਹੋਈ, ਕਿੱਧਰ ਗਏ, ਕਿੱਧਰ ਆਏ। ਇਸ ਨੂੰ ਲੈ ਕੇ ਉਸਦੇ ਪਰ ਜਿੱਥੇ ਪੰਜਾਬ ਪੁਲਿਸ ਦੀ ਗੱਲ ਕਰੀਏ ਤਾਂ ਪੰਜਾਬ ਪੁਲਿਸ ਕਈ ਜਗ੍ਹਾਵਾਂ ਤੇ ਇੰਨਾ ਕੰਮ ਕਰਦੀ ਹੈ ਕਿ ਜਲਦੀ ਗੈਰ ਕਾਨੂੰਨੀ ਕੰਮ ਕਰਨ ਵਾਲਿਆਂ ਨੂੰ ਫੜ ਲੈਂਦੀ ਹੈ। ਦੇਖਦੇ ਹਾਂ ਵੀ ਆਉਣ ਵਾਲੇ ਦਿਨਾਂ 'ਚ ਕਦੋਂ ਤੱਕ ਇਹ ਜਾਂਚ ਪੂਰੀ ਹੁੰਦੀ ਹੈ ਤੇ ਕਦੋਂ ਤੱਕ ਇਹ ਨਕਾਬਪੋਸ਼ ਹਥਿਆਰਬੰਦ ਮੁਲਾਜ਼ਮ ਫੜੇ ਜਾਂਦੇ ਹਨ।
ਕਰਦੇ ਨੇ ਕੱਲ ਨੂੰ 2-4 ਮਹੀਨੇ ਬਾਅਦ ਅੱਜ ਟ੍ਰੇਸ ਹੋ ਜਾਣਗੇ। ਸਾਨੂੰ ਪਤਾ ਹੈ, ਸਾਡੇ ਪੁਲਿਸ ਵਾਲੇ ਨੂੰ ਪਤਾ ਕਿ
ਕੀਤਾ ਹੋਣਾ ਸ਼ਾਇਦ ਅੰਦਰ ਜਿਹੜੀ ਲੁੱਟ ਖੋਹ ਕਰਨੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਹੋਈ ਹੈ ਲੁਟੇਰਿਆਂ ਨੇ। ਇਸ ਵਕਤ ਅੰਜਾਮ ਜਿਹੜਾ ਦੱਸਦੇ ਕਿ ਕਰਕੇ
ਤੁਹਾਨੂੰ ਲੱਗ ਰਿਹਾ ਕਿ ਬਦਲਾਅ ਵੀ ਆ ਗਿਆ ਵਾ? ਬਦਲਾਅ ਆ ਗਿਆ। ਦੇਖੋ, ਗੁੰਡਾ ਰਾਜ ਇੰਨਾ ਵੱਧ ਗਿਆ, ਬਦਲਾਅ ਵੀ ਹੈ। ਇੰਨਾ ਗੁੰਡਾ ਰਾਜ, ਗੁੰਡਾ ਰਾਜ ਇੰਨਾ ਵੱਧ ਗਿਆ।
ਦੇ ਨਾਲ ਲੁੱਟ ਖੋਹ ਹੋਈ ਹੈ ਜਿਹੜੇ
ਹੌਲੀ ਬੋਲਣਾ ਯਾਰ।
ਉਹਨਾਂ ਦੇ ਨਾਲ ਇਸ ਵਕਤ ਗੱਲਬਾਤ ਕੀਤੀ ਜਾ ਰਹੀ ਹੈ। ਸਾਰੀ ਜਿਹੜੀ ਹੈ ਉਹ ਕੰਪਲੇਂਟ ਲਿਖੀ ਜਾ ਰਹੀ ਹੈ, ਕਿਸ ਤਰੀਕੇ ਦੇ ਨਾਲ ਸਾਰੀ ਇਹ ਵਾਰਦਾਤ ਨੂੰ ਅੰਜਾਮ ਦੇ ਕੇ ਇਸ ਵਕਤ ਜਿਹੜੇ ਲੁਟੇਰੇ ਇੱਥੋਂ ਫਰਾਰ ਹੋ ਗਏ।
ਥੋੜਾ ਹੌਲੀ ਬੋਲਣਾ, ਆਪਾਂ ਵੀ ਹੈਗੇ ਆ।
ਤੁਹਾਡੇ ਦਾ ਮਾਈਕ ਲਾ ਜਿਹੜਾ।
ਜਦ ਤੱਕ ਸੁਣਵਾਈ ਨਹੀਂ ਹੁੰਦੀ, ਫੜੇ ਨਹੀਂ ਜਾਂਦੇ। ਸਾਨੂੰ ਸੁਣਵਾਈ ਚਾਹੀਦੀ, ਸਾਡਾ ਲੁੱਟ ਜਿਹੜੀ ਹੋਈ ਹੈ ਉਹ ਵਾਪਸ ਚਾਹੀਦੀ ਹੈ। ਕੀ ਹੁੰਦਾ ਵਾ ਜਦੋਂ
ਮੌਕੇ ਤੇ ਸੰਬੰਧਿਤ ਵੀ ਲੱਗੇ
ਇਹਦਾ ਅੰਜਾਮ ਜਿਹੜਾ ਵਾ
ਦੇਖੋ,
ਅਸੀਂ ਦੁਕਾਨਾਂ ਬੰਦ ਕਰ ਦਿੱਤੀਆਂ। ਸਾਨੂੰ ਪ੍ਰਸ਼ਾਸਨ ਅੱਗੇ, ਉਹ ਮੰਤਰੀ ਸਾਹਿਬ ਅੱਗੇ, ਮਾਨ ਸਾਹਿਬ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀ ਸੁਣਵਾਈ ਹੋਵੇ।
ਇੱਧਰ ਨੂੰ ਘੁਮਾ ਦਿਓ, ਇੱਧਰ ਨੂੰ ਘੁਮਾ ਦਿਓ, ਪਿੱਛੇ ਹੋ ਜਾਓ।
ਇਨਸਾਫ ਦਿਵਾਉਣਾ ਪੈਣਾ, ਤਾਂ ਜਾ ਕੇ ਅੱਗੇ ਕੁਝ ਬਣਨਗੇ, ਨਹੀਂ ਤੇ ਮੈਨੂੰ ਨਹੀਂ ਲੱਗਦਾ ਕਿ ਸਰਕਾਰ ਹੋਊਗੀ ਜਿਸ ਹਿਸਾਬ ਨਾਲ ਮਾਹੌਲ ਚੱਲ ਰਿਹਾ।
ਇੱਧਰ ਨੂੰ ਘੁਮਾ ਦਿਓ, ਇੱਧਰ ਨੂੰ ਘੁਮਾ ਦਿਓ, ਪਿੱਛੇ ਹੋ ਜਾਓ।
ਕਾਰਵਾਈ ਆਓ ਕਰਦੇ ਹੋਏ ਦਿਖਾਈ ਦੇ।
ਮੈਂ ਕਹਿਣਾ ਚਾਹੁੰਦਾ, ਜਿਹੜੇ ਸੁੱਤੇ ਆ ਪ੍ਰਸ਼ਾਸਨ ਹੈ, ਉੱਠੋ। ਖਾਲੀ ਗੱਲਾਂ ਨਾਲ ਨਹੀਂ ਕੁਝ ਹੋਣਾ। ਇਸ ਕਰਕੇ ਇਹ ਮੀਡੀਆ ਦੇ ਮਾਧਿਅਮ
ਦਿਖਾ ਰਹੇ ਹਾਂ ਜਿੱਥੇ ਸਾਰੀ ਲੁੱਟ ਹੋਈ ਹੈ ਇਸ ਵਕਤ।
ਮਨਮੋਹਨ
ਭਾਈ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਜਿਹੜੀ ਵਾਰਦਾਤ ਹੈ?
ਸਾਨੂੰ ਵੀ ਥੋੜਾ ਜਿਹਾ ਕੰਮ ਕਰਨ ਦਿਓ।
ਸਵੇਰ ਦਾ ਟਾਈਮ ਹਾਲੇ ਦੇਖੋ, ਸਵੇਰੇ ਆ ਕੇ ਜਿਹੜਾ ਦੱਸਦੇ ਕਿ ਦੁਕਾਨ ਖੋਲ੍ਹਦੇ ਆ ਤੇ ਉਸ ਤੋਂ ਪਹਿਲਾਂ ਹੀ ਜਿਹੜੀ ਆ ਦੱਸਦੇ ਕਿ ਲੁੱਟ ਉਹਨਾਂ ਨੇ ਸੋਚ ਲਈ ਸੀਗੀ ਕਿ ਅੱਜ ਕਰਨੀ ਹੀ ਕਰਨੀ ਹੈ ਕਿਤੇ। ਇੱਥੇ ਆ ਕੇ ਉਹਨਾਂ ਨੇ ਇਹਨਾਂ ਲੋਕਾਂ ਨੂੰ ਜਿਹੜਾ ਨਿਸ਼ਾਨਾ ਬਣਾ ਲਿਆ ਹੋਇਆ ਨਾ, ਭੋਲੇ ਭਾਲੇ ਲੋਕਾਂ ਨੂੰ ਨਿਸ਼ਾਨਾ ਬਣਾ ਕੇ ਇੱਥੋਂ ਚੋਰ ਆ ਜਿਹੜੇ ਰਫੂ ਚੱਕਰ ਹੋ ਗਏ ਹੋਏ ਆ। ਪਤਾ ਨਹੀਂ ਉਹਨਾਂ ਨੂੰ ਕਿੱਥੋਂ ਇੰਨੀ ਹਿੰਮਤ ਪੈਂਦੀ ਹੈ, ਕਿਉਂ ਇੰਨਾ ਜਿਗਰਾ ਲਿਆਉਂਦੇ ਆਪਣਾ, ਕਿੱਥੋਂ ਲਿਆਉਂਦੇ ਜਿਗਰਾ। ਹਥਿਆਰ ਸ਼ਰੇਆਮ ਲੈ ਕੇ ਘੁੰਮ ਰਹੇ ਆ, ਪੁਲਿਸ ਦਾ ਉਹਨਾਂ ਨੂੰ ਬਿਲਕੁਲ ਖੌਫ ਨਹੀਂ ਹੈ। ਪੁਲਿਸ ਹੈ ਜਿਹੜੀ ਹੁਣ ਹਰਕਤ ਦੇ ਵਿੱਚ ਆ ਗਈ ਹੋਈ ਹੈ। ਨਾਲ ਦੀ ਨਾਲ ਦੱਸਦੇ ਕਿ ਸੀਏ ਦੀਆਂ ਟੀਮਾਂ ਤੇ ਹੋਰ ਜਿਹੜੇ ਥਾਣੇ ਦੀ ਪੁਲਿਸ ਹੈ ਇਸ ਵਕਤ ਉਰੇ ਪਹੁੰਚ ਗਈ ਹੋਈ ਹੈ ਤੇ ਗੱਲਬਾਤ ਜਿਹੜੀ ਉਹਨਾਂ ਵੱਲੋਂ ਕੀਤੀ।
ਇੱਕ ਮਿੰਟ ਯਾਰ, ਥੋੜਾ ਪ੍ਰਕਾਸ਼ ਜੀ, ਥੋੜਾ ਜਿਹਾ ਦਿਖਾਓ।
ਦੇਖ ਸਕਦੇ ਹੋ ਮੌਕੇ ਦਾ ਮਾਹੌਲ ਤੁਹਾਨੂੰ ਦਿਖਾ ਰਹੇ ਹਾਂ। ਔਰ ਜਿਹੜਾ ਕਾਊਂਟਰ ਤੁਹਾਨੂੰ ਦਿਖਾਈ ਦੇ ਰਿਹਾ ਇਸ ਵਕਤ, ਦੱਸਦੇ ਕਿ ਉੱਪਰ ਕਾਊਂਟਰ
ਮਾਲ ਡਿਸਪਲੇ ਕੀਤਾ ਹੁੰਦਾ ਇਹਨਾਂ ਨੇ ਆਪਣਾ ਜੁਐਲਰੀ ਦਾ, ਤੁਸੀਂ ਦੇਖ ਸਕਦੇ ਹੋ ਲਾਈਟ ਵਗੈਰਾ ਇਸ ਵੇਲੇ ਤੇ ਸਰਕਾਰਾਂ ਫੇਲ ਨੇ।
ਨਹੀਂ
ਮੈਂ ਤਾਂ ਗਨ ਪੁਆਇੰਟ ਤੇ ਜਿਹੜੇ ਕਿ ਦਿਨ ਦਿਹਾੜੇ ਦੁਕਾਨ ਖੋਲ੍ਹਦੇ ਸਾਰੀ ਜਿਹੜੀ ਕਿ ਲੁੱਟ ਹੋਈ ਹੈ।
ਹਲੇ ਦੱਸਦੇ ਕਿ ਸਮਾਂ ਤਕਰੀਬਨ ਕੁਛ ਨਹੀਂ ਹੋਇਆ, 12 ਵੀ ਨਹੀਂ ਵੱਜੇ ਆ ਤੇ ਦੁਕਾਨਦਾਰ ਆਉਂਦਾ ਹੈ, ਆਉਂਦੇ ਸਾਰ ਹੀ ਪਹਿਲਾਂ ਰੱਬ ਤੇ ਆਉਂਦੇ ਆ, ਪੂਜਾ ਪਾਠ ਕਰਦੇ ਆ। ਪੂਜਾ ਪਾਠ ਕਰਨ ਤੋਂ ਬਾਅਦ ਨਾਲ ਹੀ
ਤਿੰਨ ਜਣੇ ਆਏ ਆ।
2 ਮਿੰਟ ਰੁਕੋ, ਸਭ ਨੂੰ
ਵੇਟ ਕਰ ਲਓ ਬਾਈ, ਵੇਟ ਕਰ ਲਓ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਵਿਜੇ ਜੁਐਲਰ ਦੀਆਂ, ਤੁਸੀਂ ਦੇਖ ਸਕਦੇ ਹੋ।
ਲੁੱਟਾਂ ਖੋਹਾਂ ਖਤਮ ਕਾਫੀ ਹੱਦ ਤੱਕ ਹੋ ਗਈਆਂ। ਇਹ ਨਹੀਂ ਗੈਂਗਸਟਰ, ਗੈਂਗਵਾਰ ਕੋਈ ਨਵਾਂ ਨਹੀਂ ਉੱਠਿਆ, ਤਕਰੀਬਨ ਪੁਰਾਣਾ ਚੱਲਿਆ ਆ ਰਿਹਾ ਹੈ। ਸਰਕਾਰ ਕਾਫੀ ਨੱਥ ਪਾਈ ਹੈ। ਤੁਸੀਂ ਦੇਖੋ, ਅਗਲੀਆਂ ਸਰਕਾਰਾਂ ਜਦ ਤੱਕ ਕਦੇ ਨਹੀਂ ਦੇਖਿਆ ਗਿਆ ਕਿ ਗੈਂਗਸਟਰ ਜਿਹੜੇ ਫੜੇ ਜਾਂਦੇ ਨੇ, ਮਾਰੇ ਵੀ ਜਾ ਰਹੇ ਨੇ, ਉਹਨਾਂ ਲੱਤਾਂ ਵੀ ਡੈਮੇਜ ਕੀਤੀਆਂ ਜਾ ਰਹੀਆਂ। ਸਰਕਾਰ ਆਪਣਾ ਕੰਮ ਬਹੁਤ ਵਧੀਆ ਕਰ ਰਹੀ ਹੈ, ਪਰ ਇਹ ਪੁਰਾਣਾ ਕੋੜ ਨਵਾਂ ਨਹੀਂ ਹੈਗਾ। ਸਰਕਾਰ ਆਪਣੇ ਲੈਵਲ ਤੇ ਬਹੁਤ ਵਧੀਆ ਚੱਲਦੀ ਪਈ ਹੈ। ਹੁਣ ਪਤਾ ਲੱਗਿਆ ਭਰ ਕੇ ਆਪਣਾ ਮੇਨ ਬਾਜ਼ਾਰ ਹੈ ਜਿਹੜਾ, ਉਹ ਸੰਘਣੀ ਆਬਾਦੀ ਹੈ।
ਔਰ ਇੱਥੇ ਅਚਾਨਕ ਬੰਦੇ ਆ ਗਏ। ਪਹਿਲੀ ਵਾਰ ਸੁਣਿਆ ਆਪਾਂ ਵੀ ਕਿ ਗਨ ਪੁਆਇੰਟ ਤੇ ਦੁਕਾਨ ਤੋਂ ਲੁੱਟ ਕੇ ਲੈ ਗਏ ਨੇ। ਇਹਦੇ ਬਾਰੇ ਜਾਂਚ ਕੀਤੀ ਜਾਏਗੀ। ਜਿਹੜੇ ਇੱਥੇ ਇੰਸਪੈਕਟਰ ਨੇ ਮੋਹਨ ਲਾਲ ਜੀ, ਬਹੁਤ ਐਕਟਿਵ ਨੇ ਬੰਦੇ, ਵਧੀਆ ਨੇ। ਥੋੜਾ ਟਾਈਮ ਦਿਓ, ਬੰਦੇ ਆਪਾਂ ਫੜਦੇ ਨੇ ਕਿਸੇ ਨਾ ਕਿਸੇ ਤਰੀਕੇ।
ਕੌਂਸਲਰ ਸਾਹਿਬ, ਮੈਂ ਇਹ ਪੁੱਛਣਾ ਚਾਹੁੰਦਾ ਵਾਂ।
ਕੀ ਨਾਮ ਹੈ ਤੁਹਾਡਾ?
ਦੀਪਕ।
ਦੀਪਕ ਜੀ, ਕੀ ਗੱਲ ਹੋਈ? ਕਿੰਨੇ ਵਜੇ ਕਰੀਬ ਤੁਹਾਨੂੰ ਪਤਾ ਲੱਗਾ?
ਮੈਂ ਤੇ 10:30 ਆਪਣੀ ਸ਼ਾਪ ਤੇ ਜਾਂਦਾ, ਮੈਨੂੰ ਸ਼ਾਪ ਤੇ ਮੈਂ ਪਹੁੰਚਾ, ਉੱਥੇ ਮੈਂ ਵਾਪਸ ਆਇਆ ਕਿ ਮੇਰਾ ਭਤੀਜਾ ਆਂਦਾ ਸਵੇਰੇ ਦੁਕਾਨ ਖੋਲਣ, ਉਹ 10:15, 10:30 ਵਜੇ ਦੇ ਵਿੱਚ ਵਿੱਚ ਸ਼ਾਪ ਖੋਲਦਾ ਉਹ। 10:45 ਦੇ ਵਿੱਚ ਵਿੱਚ ਉਹ ਬੰਦੇ ਆ ਗਏ ਤਿੰਨ, ਉਹਨੂੰ ਗਨ ਪੁਆਇੰਟ ਤੇ ਅੰਦਰ ਲੈ ਲਿਆ ਸਾਰਾ। ਉਸ ਤੋਂ ਬਾਅਦ ਉਹਦੇ ਕੋਲੋਂ ਮਾਲ ਲੁੱਟ ਕੇ ਲੈ ਗਏ।
ਕੀ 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 ਲੈ ਕੇ ਗਏ?
ਗੋਲਡ ਹੀ ਲੈ ਕੇ ਗਏ ਆ, ਉਸ ਤੋਂ ਬਾਅਦ ਵੇਚਦੇ ਆ।
ਜੀ, ਹਾਂਜੀ, ਕੈਸ਼ ਵੀ ਸੀ?
ਕੈਸ਼ ਵੀ ਸੀਗਾ।
ਕਿੰਨੇ ਜਾਣੇ ਸੀ?
ਤੁਸੀਂ ਸਾਈਡ ਤੇ ਆਇਓ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀਗੇ।
ਅੱਛਾ ਜੀ, ਉਹਨਾਂ ਕੋਲ ਹਥਿਆਰ ਵੀ ਸੀ?
ਹਾਂ, ਹਥਿਆਰ।
ਕਿਹੜੇ ਕਿਹੜੇ ਹਥਿਆਰ?
ਰਿਵਾਲਵਰਾਂ ਸੀਗੀਆਂ।
ਤੇ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ, ਮੌਕੇ ਤੇ ਪੁਲਿਸ ਆ ਗਈ।
ਕਿੰਨੇ ਵਜੇ ਕੀ ਤੁਹਾਨੂੰ ਕਾਲ ਆਂਦੀ ਹੈ? ਕੀ ਮਾਮਲਾ ਹੈ?
ਮੈਨੂੰ 10:50 ਤੇ ਆਂਦੀ, ਮੈਂ 10:55 ਤੇ ਮੈਂ ਪਹੁੰਚ ਗਿਆ ਸੀ ਇੱਥੇ।
ਅੱਛਾ ਜੀ, ਕੀ ਦੁਕਾਨ ਹੈ, ਕੀ ਹੋਇਆ ਸੀ?
ਇੱਥੇ ਉਹ ਬੈਠਾ ਸੀ ਲੜਕਾ ਤੇ ਉਹ ਕਹਿੰਦਾ ਵੀ ਤਿੰਨ ਲੜਕੇ ਆਏ, ਮੂੰਹ ਢੱਕੇ ਸੀ ਇਹਨਾਂ ਨੇ। ਆਉਂਦੇ ਪਹਿਲਾਂ ਮੈਨੂੰ ਪਿਸਤੌਲ ਮੇਰੇ ਪੁੱਟ ਵੀ ਰੱਖਤਾ, ਮੁੜ ਕੇ ਭੰਨ ਤੋੜ ਕਰਕੇ ਗਹਿਣੇ ਲੈ ਗਏ ਸਾਰੇ।
ਅੱਛਾ ਜੀ, ਕਿੰਨਾ ਗਹਿਣਾ ਲੈ ਕੇ ਗਏ ਨੇ, ਕੀ ਕੀ ਲੈ ਕੇ ਗਏ?
ਹਜੇ ਅੰਦਾਜ਼ਾ ਲਾ ਕੇ ਦੱਸ ਰਿਹਾ ਸਾਨੂੰ।
ਅੱਛਾ ਜੀ।
ਕਿੰਨੀ ਐਸਟੀਮੇਟ, ਫਿਰ ਉਸ ਹਿਸਾਬ ਨਾਲ ਕਰਾਂਗੇ।
ਦੁਕਾਨ ਦਾ ਨਾਮ ਕੀ ਹੈਗਾ?
ਵਿਜੇ ਜੁਐਲਰ।
ਮਾਲਕ ਕੌਣ ਸੀ ਇੱਥੇ ਬੈਠੇ?
ਇੱਥੇ ਨਿਕਲ ਸਕਦਾ ਲੜਕਾ ਉਹਨਾਂ ਦਾ।
ਮਾਲਕ ਹੀ ਸੀ? ਸਰ, ਦੇਖਿਆ ਜਾਂਦਾ ਅਕਸਰ ਦਿਨ ਦਿਹਾੜੇ ਕਿਹੜੇ ਭੀੜ ਭਾੜਲਾ ਇਲਾਕਾ ਵਾ, ਕੁਛ ਹੀ ਦੂਰੀ ਥਾਣਾ ਚੋਰਾਂ ਨੇ, ਜਿਸ ਦੇ ਵਿੱਚ ਕੈਮਰੇ ਦੇ ਵਿੱਚ ਆਇਆ ਕੁਝ?
ਚੈੱਕ ਕਰ ਰਹੇ ਹਾਂ।
ਹਾਂਜੀ?
ਚੈੱਕ ਕਰ ਰਹੇ ਹਾਂ।
ਕੈਮਰੇ 'ਚ ਆਏ?
ਕੈਮਰੇ 'ਚ ਆਏ।
ਕਿੰਨੇ ਜਾਣੇ ਸੀ?
ਤਿੰਨ ਜਣੇ।
ਜੀ।
ਹਾਂਜੀ।
ਕੀ ਮਾਮਲਾ ਦਰਜ ਕੀਤਾ ਜਾ ਰਿਹਾ?
ਹੁਣ ਜਾਂਚ ਕਰ ਰਹੇ ਹਾਂ।
ਹਾਂਜੀ?
ਜਾਂਚ ਕਰ ਰਹੇ ਹਾਂ ਸਰ। ਹਾਂਜੀ।